ਪਾਊਗਾ ਦੇਖੀ ਜਾਏ ਇਹ ਨਾ ਪੜ੍ਹੀ ਜਾਂਦੇ ਨਾ।
ਉਹਨਾਂ ਤੋਂ ਕੀ ਆ ਪਾੜੂਗਾ ਲੈ ਰੱਖ ਗਿਆ ਪਾ ਲੈਂਦਾ ਨਾ ਹੁਣੀ।
ਬਾਰਾਂ ਜੁਲਾਈ ਬਈ, ਦਿਨ ਸ਼ਨੀਵਾਰ ਤੇ ਟਾਈਮ ਜਿਹੜਾ ਨੌ ਵੱਜ ਗਏ ਤੇ ਆਪਾਂ ਹੈਗੇ ਆ ਜੀ ਗੁਰਦੁਆਰਾ ਸਾਹਿਬ 'ਚ ਵਰਿੰਦਾਵਨ
ਹਾਂ,
ਮਥੁਰਾ। ਤੇ ਇਧਰਲੇ ਪਾਸੇ ਇਤਿਹਾਸ ਲਿਖਿਆ ਜੀ ਹਿੰਦੀ ਦੇ ਵਿੱਚ, ਤੇ ਆਪਾਂ ਪਹਿਲਾਂ ਤਿੰਨ ਚਾਰ ਵਾਰੀ ਪੜ੍ਹ ਵੀ ਲਿਆਗਾ ਤੇ ਇੱਕ ਵਾਰੀ ਪੜ੍ਹ ਕੇ ਥੋੜਾ ਜਿਹਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ।
ਤੇ ਮੈਂ ਹਿੰਦੀ ਮੈਂ ਬੋਲ ਦਿੰਦਾ, ਚਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲਦਾ ਹਿੰਦੀ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਇਤਿਹਾਸ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਟਿੱਲਾ ਵਰਿੰਦਾਵਨ ਮਥੁਰਾ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਦਸਵੀਂ। ਜੈ ਪਾਵਨ ਸਥਾਨ ਪਹਿਲੀ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਦਸਵੀਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ जी से संबंधित है। गुरु नानक देव जी अपनी पहली उदासी के समय भक्त धन्ना जी के उनके पिंड धना में मिलकर पंद्रह सौ तेरह ईस्वी अगस्त में मथुरा आए थे, तो शहर के बाहर एक बगीची में अपना डेरा किया, जहां आजकल गुरुद्वारा नानक गुरु नानक बगीची साहिब मसानी चौक है। उसी समय इस स्थान को श्री गुरु नानक देव जी ने पवित्र किया। उस दिन भगवान श्री कृष्ण जन्म अष्टमी का दिन था और रामलीला देख रहे लोगों को गुरु साहिब ने इस टिल्ला साहिब पर बैठकर असल रामलीला का महत्व समझाते हुए परमेश्वर की भक्ति करते हुए सच्चा जीवन जीने का उपदेश दिया। ਵਾਹਿਗੁਰੂ ਜੀ, ਧੰਨ ਗੁਰੂ ਨਾਨਕ। ਹੁਣ ਜੀ ਆਪਾਂ ਗੁਰੂ ਘਰ ਤੋਂ ਆਗਿਆ ਲੈ ਕੇ ਸਵੇਰੇ ਸਵੇਰੇ ਚੱਲਦੇ ਆਂਗੇ ਵਰਿੰਦਾਵਨ ਸ਼ਹਿਰ 'ਚ, ਤੇ ਨਿਸ਼ੂ ਬਾਈ ਤੋਂ ਪੁੱਛਦੇ ਹਾਂ ਆਪਾਂ ਇੱਥੇ ਅੱਜ ਕਿਹੜੇ ਕਿਹੜੇ ਮੰਦਿਰ ਦੇਖਾਂਗੇ, ਦਰਸ਼ਨ ਕਰਾਂਗੇ। ਗੱਡੀਆਂ ਆਪਣੀਆਂ ਇੱਧਰ ਖੜੀਆਂ ਜੀ।
ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ ਤੇ ਬਾਕੀ ਵੱਡੇ ਬਜ਼ੁਰਗਾਂ ਨੂੰ ਪੈਰੀ ਹੱਥ ਲਾ ਕੇ। ਅੱਜ ਦਾ ਜਿਹੜਾ ਦਿਨ ਹੈ ਜੀ ਆਪਣਾ ਵਰਿੰਦਾਵਨ ਦੇ ਵਿੱਚ ਅਸੀਂ ਇਸ ਟਾਈਮ ਹੈਗੇ ਹਾਂ ਤੇ ਇਸ ਟਾਈਮ ਗੁਰੂ ਨਾਨਕ ਟਿੱਲਾ ਗੁਰੂ ਘਰ ਤੁਹਾਨੂੰ ਸਾਰਾ ਕੁਝ ਦੱਸਿਆ ਹੀ ਆਪਣੇ ਬਿੱਟੂ ਬਾਈ ਨੇ। ਤੇ ਗੱਲ ਕਰੀਏ ਆਪਾਂ ਵਰਿੰਦਾਵਨ ਸ਼ਹਿਰ ਦੀ, ਵਰਿੰਦਾਵਨ ਉਹ ਸ਼ਹਿਰ ਹੈ ਜਿੱਥੇ ਆਪਣੇ ਲੋਰਡ ਕ੍ਰਿਸ਼ਨਾ ਜਿਹੜੇ ਹਰੀ ਨੇ, ਉਹਨਾਂ ਨੇ ਆਪਣਾ ਸਾਰੀ ਲੀਲਾਵਾਂ ਇੱਥੇ ਦਿਖਾਈਆਂ ਸੀਗੀਆਂ ਬਚਪਨ ਦੇ ਵਿੱਚ। ਤੇ ਇਸ ਤੋਂ ਪਹਿਲੇ ਇੱਕ ਗੋਕੁਲ ਵੀ ਹੈਗਾ ਜਿੱਥੇ ਆਪਣਾ ਉਹਨਾਂ ਨੇ ਅਰਲੀ ਚਾਈਲਡਹੁੱਡ ਜਿਹੜਾ ਹੈਗਾ ਸਪੈਂਡ ਕੀਤਾ ਸੀਗਾ। ਤੇ ਬਾਕੀ ਗੱਲ ਕਰੀਏ ਆਪਾਂ ਵਰਿੰਦਾਵਨ ਦੇ ਮੰਦਰਾਂ ਦੇ ਬਾਰੇ, ਤੇ ਇੱਥੇ ਕਾਫੀ ਮੰਦਿਰ ਨੇ। ਕੁੰਜ ਬਿਹਾਰੀ ਟੈਂਪਲ ਹੈ, ਬਾਂਕੇ ਬਿਹਾਰੀ ਜਿਹੜਾ ਟੈਂਪਲ ਕਹਿ ਦਿੰਦੇ, ਠੀਕ ਹੈ, ਉਹ ਹੈ, ਰਾਧਾ ਵੱਲਭ ਟੈਂਪਲ ਹੈ, ਰਾਧਾ ਦਮੋਦਰ ਹੈ, ਰਾਧਾ ਰਮਣ ਹੈ। ਤੇ ਨਾਲ ਹੋਰ ਗੱਲ ਕਰੀਏ ਆਪਣਾ ਰੰਗਜੀ ਟੈਂਪਲ ਹੈ, ਦਮੋਦਰ ਜੀ ਟੈਂਪਲ ਹੈ, ਦਾਊ ਜੀ ਟੈਂਪਲ ਹੈ। ਹੋਰ ਅਗਰ ਗੱਲ ਕਰੀਏ ਨਿਧੀ ਵਨ ਹੈ, ਤਟੀय ਸਥਾਨ ਭਾਂਡੀਰ ਵਨ। ਮੰਦਰ ਇੱਥੇ ਆਪਣੇ ਜਿਹੜੇ ਆ ਖਤਮ ਨਹੀਂ ਹੁੰਦੇ ਤੇ ਨਾ ਹੀ ਖਤਮ ਹੋਣੇ ਚਾਹੀਦੇ। ਮੰਦਰ ਜਿੰਨੇ ਜ਼ਿਆਦਾ ਹੋਣਗੇ, ਉਹਨਾਂ ਸਨਾਤਨ ਕਲਚਰ ਜਿਹੜਾ ਹੈਗਾ ਸਪੋਰਟ, ਉਹਨੂੰ ਸਪੋਰਟ ਮਿਲੇਗੀ, ਪ੍ਰਮੋਟ ਹੋਏਗਾ। ਤੇ ਗੱਲ ਕਰੀਏ ਆਪਾਂ ਇੱਥੇ ਲੰਗਰ ਪਾਣੀ ਪ੍ਰਸ਼ਾਦਮ ਦੀ ਵਗੈਰਾ ਦੀ, ਤਾਂ ਇੱਥੇ ਇਸਕੋਨ ਹੈਗਾ, ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਹੁਣ ਦਿਖਾਵਾਂਗੇ। ਇਸ ਟਾਈਮ ਜਾ ਰਹੇ ਹਾਂ ਅਸੀਂ ਇਸਕੋਨ। ਇਸਕੋਨ ਦੇ ਬਾਰੇ ਗੱਲ ਕਰੀਏ ਤਾਂ ਉਹ ਹੈ ਜੀ International Society for Krishna Consciousness, ਜਿਹੜੀ ਕਿ ਅਭੈ ਚਰਨਾਰਵਿੰਦ ਭਗਤੀ ਵੇਦਾਂਤ ਸਵਾਮੀ ਪ੍ਰਭੂਪਾਦ, ਸ਼੍ਰੀਲਾ ਪ੍ਰਭੂਪਾਦ ਜਿਹੜੇ ਸੀਗੇ, ਉਹਨਾਂ ਨੇ ਕਾਫੀ ਟਾਈਮ ਪਹਿਲੇ ਜਿਹੜੀ ਸੀਗੀ ਇੰਟਰਨੈਸ਼ਨਲੀ ਸਟਾਰਟ ਕਰੀ ਸੀਗੀ, ਜਿਨ੍ਹਾਂ ਦਾ ਮੰਦਿਰ ਹੈਗਾ ਇੰਡੀਆ ਦੇ ਵਿੱਚ, ਜਿਹੜੇ ਕਈ ਉਹਨਾਂ ਨੂੰ ਅੰਗਰੇਜ਼ਾਂ ਦਾ ਮੰਦਿਰ ਵੀ ਕਹਿ ਦਿੰਦੇ ਆ, ਪਰ ਇਦਾਂ ਦਾ ਕੁਝ ਨਹੀਂ ਹੈਗਾ। ਉਹ ਮੰਦਿਰ ਜਿਹੜਾ ਸਿਰਫ ਇੰਟਰਨੈਸ਼ਨਲ ਸੁਸਾਇਟੀ ਹੈ, ਬਾਹਰ ਸੁਸਾਇਟੀ ਦਾ ਗਠਨ ਹੋਇਆ ਸੀਗਾ ਤੇ ਅੰਤਰਰਾਸ਼ਟਰੀ ਕ੍ਰਿਸ਼ਨਾ ਭਾਵਨਾ ਅੰਮ੍ਰਿਤ ਸੰਘ ਉਹਨੂੰ ਇਸ ਲਈ ਕਹਿੰਦੇ ਆ ਬਸ ਕਿ ਉਹ ਇੰਟਰ ਇੰਟਰਨੈਸ਼ਨਲੀ ਥੋੜ੍ਹਾ ਸੀਗਾ ਉਹ ਬਣਿਆ ਸੀਗਾ। ਤੇ ਫਿਰ ਇੰਡੀਆ ਜਦੋਂ ਆਇਆ ਤੇ ਇੰਡੀਆ ਦੇ ਵਿੱਚ ਉਹਨੇ ਕਾਫੀ ਜ਼ਿਆਦਾ ਪ੍ਰਮੋਟ ਕੀਤਾ ਗੌੜੀਆ ਬ੍ਰਹਮ ਮਾਧਵ ਸੰਪਰਦਾਇ ਕਲਚਰ ਨੂੰ, ਤੇ ਚੈਤਨਿਆ ਮਹਾਪ੍ਰਭੂ ਦੀ ਟੀਚਿੰਗਸ ਜਿਹੜੀਆਂ ਸੀਗੀਆਂ ਉਹਨੂੰ ਵੀ ਬਹੁਤ ਜ਼ਿਆਦਾ ਜਿਹੜਾ ਸੀਗਾ ਦਬਾ ਕੇ ਰੱਖਿਆ ਆਪਣਾ ਇੰਡੀਆ ਦੇ ਵਿੱਚ। ਉਹਨੂੰ ਬੜਾ ਕ੍ਰਿਸ਼ਨਾ ਕੌਨਸ਼ੀਅਸਨੈਸ ਨੂੰ ਜਿਹੜਾ ਸੀਗਾ ਬਹੁਤ ਜ਼ਿਆਦਾ ਪ੍ਰਮੋਟ ਕੀਤਾ। ਤੇ ਚੈਤਨਿਆ ਮਹਾਪ੍ਰਭੂ ਜਿਹੜੇ ਸੀਗੇ ਉਹ ਨਵਦਵੀਪ ਆਪਾਂ ਮਾਇਆਪੁਰ ਉੱਥੇ ਵੀ ਜਾਵਾਂਗੇ ਤੇ ਉੱਥੇ ਦਾ ਵੀ ਸਾਰਾ ਇਤਿਹਾਸ ਤੁਹਾਡੇ ਨਾਲ ਜਿਹੜਾ ਸਾਂਝਾ ਕਰਾਂਗੇ। ਬਣੇ ਰਹੋ ਵਲੋਗ ਦੇ ਨਾਲ। ਧੰਨਵਾਦ ਜੀ, ਹਰੇ ਕ੍ਰਿਸ਼ਨਾ।
ਬਹੁਤ ਧੰਨਵਾਦ ਨਿਸ਼ੂ ਬਾਈ। ਤੇ ਇੰਨੀ ਜਾਣਕਾਰੀ ਬਾਈ ਕਈ ਵਾਰੀ ਆਪਣੇ ਤਾਂ ਮੇਰੇ ਤਾਂ ਸਿਰ ਉੱਤੋਂ ਦੀ ਲੰਘ ਜਾਂਦੀ ਆ। ਮੈਂ ਦੁਬਾਰੇ ਵੀਡੀਓ ਇਹਨੂੰ ਦੇਖੂੰਗਾ, ਧਿਆਨ ਨਾਲ ਸੁਣੂੰਗਾ ਵੀ ਨਿਸ਼ੂ ਬਾਈ ਨੇ ਕੀ ਕੀ ਕਿਹਾਗਾ, ਕਿਉਂਕਿ ਦਿਮਾਗ ਥੋੜਾ ਜਿਹਾ ਭਾਈ ਕਮਜ਼ੋਰ ਹੈ। ਹਾਂਜੀ ਹਰਪਾਲ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਵਰਿੰਦਾਵਨ ਪਹੁੰਚ ਗਏ ਆ ਤੇ ਅੱਜ ਕੱਲ੍ਹ ਦੇ ਤੁਹਾਨੂੰ ਵਰਿੰਦਾਵਨ ਦਾ ਪੂਰਾ ਵਿਊ ਦਿਖਾਵਾਂਗੇ, ਪੂਰਾ ਆਸਾ ਪਾਸਾ ਦਿਖਾਵਾਂਗੇ, ਜਿੰਨੇ ਵੀ ਮੰਦਿਰ ਆ ਤੁਹਾਨੂੰ ਵਿਊ ਸਾਰੇ ਦਿਖਾਵਾਂਗੇ। ਮਿਲਦੇ ਆ ਫਿਰ ਆਪਾਂ ਵਰਿੰਦਾਵਨ ਦੇ ਮੰਦਿਰਾਂ 'ਚ।
ਠੀਕ ਹੈ ਬਾਈ ਜੀ। ਤੇ ਕਹਿੰਦੇ ਬਾਈ ਕਮੈਂਟ ਬੜੇ ਆਏ ਸੀਗੇ ਵਰਿੰਦਾਵਨ ਚ ਬਾਂਦਰ ਬਹੁਤ ਆ, ਤੇ ਬਾਂਦਰਾਂ ਨੇ ਆਪਣੇ ਨਾਲ ਕੀ ਕਰੇਗਾ, ਆਹ ਦੇਖ ਲਓ ਜੀ। ਤੇ ਇੱਥੋਂ ਨਾ ਇੱਕ ਬਾਈ ਸਵੇਰੇ ਸਵੇਰੇ ਟੀ-ਸ਼ਰਟ ਕੱਢ ਕੇ ਲੈ ਗਏ ਆਪਣੀ, ਤੇ ਉਹ ਤੁਹਾਨੂੰ ਦਿਖਾਉਣੇ ਆਗੇ ਕਿੱਥੇ ਪਈ ਹੈਗੀ। ਬੜੇ ਖਰਾਬ ਬਾਂਦਰ ਆ ਬਾਈ, ਬਚ ਗਏ ਬਾਬਾ, ਫੋਨ ਫਾਨ ਨਹੀਂ ਕੁਛ ਚੱਕ ਕੇ ਲੈ ਕੇ ਗਏ। ਇੱਕ ਚੱਲ ਟੀ-ਸ਼ਰਟ ਹੀ ਲੈ ਕੇ ਗਏ ਸੀਗੇ, ਪਾੜ ਵੀ ਦਿੱਤੀ ਉਹਨਾਂ ਨੇ, ਦੰਦਾਂ ਨਾਲ ਉਹ ਕਰੀ ਜਾਂਦੇ ਸੀਗੇ। ਆਹ ਪਈ ਆ ਬਾਈ ਟੰਗੀ ਪਈ। ਜਮਾ ਸਵੇਰੇ ਸਵੇਰ ਦਾ ਟਾਈਮ ਸੀਗਾ, ਸੱਤ ਕੁ ਵਜੇ ਸੀਗੇ ਬਾਈ ਜਦੋਂ ਇਹਨਾਂ ਨੇ ਹੱਲਾ ਬੋਲਿਆ ਸਾਈਕਲਾਂ ਤੇ। ਫਿਰ ਇੱਥੇ ਘੂਰੇ ਘਾਰੇ ਜੇ ਮਗਰ ਵੀ ਪੈਂਦੇ, ਦੰਦ ਜੇ ਦਿਖਾਉਂਦੇ ਸੀਗੇ, ਧੁਰ ਲੰਗਾਈਆਂ ਲੈ ਲੈ ਆਉਂਦੇ ਸੀਗੇ। ਆਹ ਪਈ ਆ ਟੀ-ਸ਼ਰਟ ਪਾੜੀ, ਭਰਿਆੜ ਕਰਤੀ ਜਾਵਾਂ ਮੈਂ। ਤੇ ਚੱਲਦੇ ਆ ਜੀ ਹੁਣ ਆਪਾਂ ਵਰਿੰਦਾਵਨ ਸ਼ਹਿਰ ਕਨੀ। ਵਾਹਿਗੁਰੂ ਜੀ।
ਜੋੜਾ ਜੁੱਤੀ ਰੱਖਣ ਵਾਸਤੇ ਬਈ ਇੱਥੇ ਆਹ ਬਣਿਆ ਹੋਇਆ ਗੁਰੂ ਘਰ 'ਚ। ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਆਪਾਂ ਪਹਿਲਾਂ ਗੱਲਬਾਤ ਦੱਸ ਕੇ ਹਟਿਆਂਗੇ ਬਾਂਦਰ ਹੋਣਿਆਂ ਦੀ, ਇਹਦੇ ਇਹਨਾਂ ਦੇ ਡਰ ਤੋਂ ਬਈ ਇਹ ਸਾਰਾ ਕੁਝ ਇਹਨਾਂ ਦੇ ਵਿੱਚ ਐ ਸੰਭਾਲ ਕੇ ਰੱਖਣਾ ਪੈਂਦਾ। ਕੋਈ ਲੀੜਾ ਲੱਤਾ ਕੁਛ ਬਾਹਰ ਨਹੀਂ ਰੱਖਿਆ ਜਾਂਦਾ, ਸਾਰਾ ਕੁਝ ਸੰਭਾਲ ਕੇ ਅੰਦਰ ਰੱਖਣਾ ਪੈਂਦਾ, ਨਹੀਂ ਇਹ ਨਾਲ ਦੀ ਨਾਲ ਉਹਦੀ ਡੈਂਚ ਦਿੰਦੇ ਹੈਗੇ। ਇਸ ਟਾਈਮ ਬਾਈ ਆਪਾਂ ਹੈਗੇ ਆਂਗੇ ਸ਼ਹਿਰ ਵਰਿੰਦਾਵਨ 'ਚ। ਵਰਿੰਦਾਵਨ ਦਾ ਮਤਲਬ, ਵਰਿੰਦਾ ਦਾ ਮਤਲਬ ਜੀ ਤੁਲਸੀ ਤੇ ਵਨ ਦਾ ਮਤਲਬ ਜੰਗਲ। ਤੇ ਬਾਈ ਬਹੁਤ ਟਾਈਮ ਪਹਿਲਾਂ ਜਿਹੜੇ ਇੱਥੇ ਤੁਲਸੀ ਦੇ ਨਾਲ ਜੰਗਲ ਹੀ ਆਪਾਂ ਕਹਿ ਸਕਦੇ ਹਾਂ ਕਿ ਦਸ ਬਾਰਾਂ ਕਿਲੋਮੀਟਰ ਦੇ ਏਰੀਏ 'ਚ ਸਾਰੀ ਤੁਲਸੀ ਸੀਗੀ, ਤੇ ਜਿੱਥੋਂ ਇਹਦਾ ਨਾਂ ਪਿਆਗਾ ਸ਼ਹਿਰ ਦਾ ਵਰਿੰਦਾਵਨ। ਵਰਿੰਦਾ ਦਾ ਮਤਲਬ ਤੁਲਸੀ, ਵਨ ਦਾ ਮਤਲਬ ਜੰਗਲ ਜੀ। ਤੇ ਇਸੇ ਦੇ ਨਾਲ ਹੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਦੋਂ ਬਾਈ ਤੁਸੀਂ ਇਹ ਸ਼ਹਿਰ ਦੇ ਵਿੱਚ ਆਉਂਗੇ ਤਾਂ ਜਿਹੜੀ ਤੁਹਾਡੇ ਕੰਨਾਂ ਦੇ ਵਿੱਚ ਸਾਰਿਆਂ ਨਾਲੋਂ ਵੱਧ ਆਵਾਜ਼ ਪਊਗੀ
ਰਾਧੇ ਰਾਧੇ।
ਰਾਧੇ ਰਾਧੇ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਸਾਰਿਆਂ ਨਾਲੋਂ ਪਹਿਲਾਂ ਇਸਕੋਨ ਮੰਦਿਰ, ਤੇ ਵੀਡੀਓ ਨਾਲ ਤੁਸੀਂ ਬਣੇ ਰਹੋ, ਲਾਈਕ ਕਮੈਂਟ ਪਾਈ ਜਰੂਰ ਕਰ ਦਿਆ ਕਰੋ। ਮੇਨ ਸੜਕ ਦੇ ਉੱਤੋਂ ਬਾਈ ਲਿਖਿਆ ਹੋਇਆ ਟੈਂਪਲ ਐਂਟਰੀ, ਮੰਦਿਰ ਨੂੰ ਜਾਣ ਦਾ ਇਹ ਰਾਹ ਗਾ। ਸ਼੍ਰੀ ਸ਼੍ਰੀ ਕ੍ਰਿਸ਼ਨਾ ਬਲਰਾਮ ਮੰਦਿਰ ISKCON, International Society for Krishna C O N. ਇਹ ਆਪਾਂ ਨੂੰ ਜੀ ਪੜ੍ਹਨਾ ਨਹੀਂ ਆਉਂਦਾ, ਮਾਫ ਕਰੋ।
ਕੌਨਸ਼ੀਅਸਨੈਸ, ਕੌਨਸ਼ੀਅਸਨੈਸ,
ਕਿਵੇਂ? ਕੌਨਸ਼ੀਅਸਨੈਸ। ਠੀਕ ਆ ਜੀ, ਹੁਣ ਆਪਾਂ ਮੰਦਿਰ ਦੇ ਅੱਗੇ ਚੱਲਦੇ, ਅੰਦਰ ਚੱਲਦੇ ਆਂਗੇ, ਦਰਸ਼ਨ ਕਰਦੇ ਆਂ ਤੇ ਤੁਹਾਨੂੰ ਵੀ ਕਰਾਉਣਾ ਜੀ।
ਕੌਨਸ਼ੀਅਸਨੈਸ। ਆ ਮੇਰੇ ਵੱਲ ਕਰ ਕੈਮਰਾ ਜਰਾ।
ਇੱਕ ਮੰਦਿਰ ਜੀ ਖੁੱਲਣ ਦਾ ਟਾਈਮ ਹੈਗਾ ਸਵੇਰੇ ਚਾਰ ਵੱਜ ਕੇ ਦਸ ਮਿੰਟਾਂ ਤੇ, ਤੇ ਬੰਦ ਹੁੰਦਾਗਾ ਜੀ ਹੈਂ ਪੰਜ ਵੱਜ ਕੇ ਦਸ ਮਿੰਟਾਂ ਤੇ, ਇੱਕ ਘੰਟੇ ਲਈ।
ਸਵੇਰੇ ਮੰਗਲਾ ਹੁੰਦੀ ਉਦੋਂ ਹੀ ਖੁੱਲਦਾ ਵਾ ਮੰਗਲਾ।
ਅੱਛਾ ਅੱਛਾ, ਤੇ ਇਸ ਤੋਂ ਬਾਅਦ ਟਾਈਮ ਲਿਖਿਆਗਾ ਸਾਢੇ ਸੱਤ ਸਵੇਰੇ ਤੋਂ ਬਾਰਾਂ ਪੰਤਾਲੀ ਤੱਕ, ਸਾਢੇ ਚਾਰ ਆਥਣ ਦੇ ਤੇ ਫਿਰ ਅੱਠ ਪੰਤਾਲੀ ਰਾਤ ਦੇ। ਹਾਂਜੀ ਹਾਂਜੀ,
ਪਾਪਾ ਹੈ ਨਹੀਂ ਇਹ, ਖੜ ਜਾ, ਮੈਨੂੰ ਖੜਕਾਉਣ ਤੇ ਚੈੱਕ ਖੜ ਜਾ, ਮੈਂ ਤੈਨੂੰ ਪਤਾ ਮੈਂ ਜਗਰਾਤੇ ਲਾਏ ਆ। ਅੱਲਾ ਫੜ। ਤੇ ਜੇ ਆਪਾਂ ਗੱਲ ਕਰੀਏ ਇਸਕੋਨ ਮੰਦਿਰ ਬਾਰੇ, ਤਾਂ ਇਸਕੋਨ ਦੀ ਪਹਿਲੇ ਆਪਾਂ ਫੁੱਲ ਫਾਰਮ ਜਾਣ ਲੈਂਦੇ ਹਾਂ। ਇਸਕੋਨ ਨੂੰ ਇਸਕੋਨ ਕਿਉਂ ਕਿਹਾ ਜਾਂਦਾ ਹੈ? I S K C O N. I S K ਦਾ ਮਤਲਬ ਹੁੰਦਾ International Society for Krishna Consciousness. Hindi 'ਚ ਗੱਲ ਕਰੀਏ ਤਾਂ ਇਹਦਾ ਮਤਲਬ ਹੈ ਜੀ ਅੰਤਰਰਾਸ਼ਟਰੀ ਕ੍ਰਿਸ਼ਨ ਭਾਵਨਾ ਅੰਮ੍ਰਿਤ ਸੰਘ। ਸੰਘ ਮਤਲਬ ਸੁਸਾਇਟੀ ਹੋ ਗਈ। ਤੇ ਇਹ ਜਿਹੜੀ ਸ਼ੁਰੂਆਤ ਕੀਤੀ ਗਈ ਸੀਗੀ ਪ੍ਰਭੂਪਾਦ ਜੀ ਦੁਆਰਾ, ਇਹਦੀ ਜਿਹੜੀ ਸ਼ੁਰੂਆਤ ਕਰੀ ਗਈ ਸੀਗੀ। ਤੇ ਦੂਜੀ ਗੱਲ ਕਰੀਏ, ਪ੍ਰਭੂਪਾਦ ਜੀ ਜਿਹੜੇ ਸੀਗੇ ਆਪਣੇ, ਉਹ ਅਮਰੀਕਾ ਗਏ ਸੀਗੇ ਬਾਹਰਲੀ ਕੰਟਰੀ, ਤੇ ਉਹ ਬਾਹਰਲੀ ਕੰਟਰੀ ਜਦੋਂ ਬਾਹਰਲੇ ਮੁਲਕ ਗਏ ਸੀਗੇ, ਬਾਹਰਲੇ ਵਿਦੇਸ਼ ਦੇ ਵਿੱਚ, ਤੇ ਉੱਥੇ ਜਾ ਕੇ ਨਸ਼ੇੜੀ ਹੁੰਦੇ ਸੀਗੇ, ਹਿੱਪੀਜ਼ ਜਿਹੜੇ ਆਪਾਂ ਕਹਿ ਦਿੰਦੇ ਆ, ਉਹਨਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਲੱਗਦਾ ਸੀ। ਐਜ਼ ਏ ਆਪਾਂ ਗੱਲ ਕਰੀਏ ਨਿਊਯਾਰਕ ਦੇ ਵਿੱਚ ਉਹ ਜ਼ੋਂਬੀ ਹੁੰਦੇ ਸੀ ਇੱਕ ਹਿਸਾਬ ਨਾਲ, ਮਨੁੱਖ ਖਾਣ ਵਾਲੇ ਜਿਹੜੇ ਬੰਦੇ ਬਣ ਜਾਂਦੇ ਨੇ, ਡਰੱਗਸ। ਸਵਾਮੀ ਸ਼੍ਰੀਲਾ ਪ੍ਰਭੂਪਾਦ, ਤੇ ਇਹ ਮਤਲਬ ਬੜੀ ਵੱਡੀ ਉਪਾਧੀ ਹੁੰਦੀ ਹੈ ਭਗਤੀ ਵੇਦਾਂਤ। ਇਹਨਾਂ ਦੇ ਉੱਪਰ ਜਿਹੜੇ ਗੁਰੂ ਸੀਗੇ ਜਿੱਦਾਂ ਭਗਤੀ ਵਿਨੋਦ ਸਰਸਵਤੀ ਠਾਕੁਰ, ਉਸ ਤੋਂ ਉੱਪਰ ਅਗਰ ਗੱਲ ਕਰੀ ਜਾਈਏ ਕਰੀ ਜਾਈਏ ਕਰੀ ਜਾਈਏ ਤਾਂ ਫਿਰ ਚੈਤਨਿਆ ਮਹਾਪ੍ਰਭੂ ਆ ਜਾਂਦੇ ਆ। ਉਸ ਤੋਂ ਉੱਪਰ ਅਗਰ ਗੱਲ ਕਰੀਏ ਚੈਤਨਿਆ ਮਹਾਪ੍ਰਭੂ ਤੋਂ, ਇਤਿਹਾਸ ਜਿਹੜਾ ਜਾਂਦਾ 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 ਬ੍ਰਹਮ ਸੰਪਰਦਾਇ।
ਮੰਦਿਰ ਦੇ ਆਪਾਂ ਦਰਸ਼ਨ ਕਰਕੇ ਬਾਈ ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਵਾਪਸ ਆ ਗਏ ਆਂਗੇ। ਤੇ ਮਥੁਰਾ ਉਹ ਸਥਾਨ ਸ਼੍ਰੀ ਕ੍ਰਿਸ਼ਨ ਭਗਵਾਨ ਦੀ ਜਿੱਥੇ ਜੀ ਜਨਮ ਭੂਮੀ ਹੈਗੀ। ਤੇ ਹੁਣ ਆਪਾਂ ਹੈਗੇ ਆਂਗੇ ਵਰਿੰਦਾਵਨ ਦੇ ਵਿੱਚ, ਜਿੱਥੇ ਕਿ ਕ੍ਰਿਸ਼ਨ ਭਗਵਾਨ ਦਾ ਬਚਪਨ ਬੀਤਿਆ। ਤੇ ਵਰਿੰਦਾਵਨ ਤੁਹਾਨੂੰ ਆਉਣ ਲਈ ਜੀ ਪਹਿਲਾਂ ਮਥੁਰਾ ਆਉਣਾ ਪਊਗਾ। ਮਥੁਰਾ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆਗਾ ਕਿੱਦਾਂ ਕਿੱਦਾਂ ਆਇਆ ਜਾਂਦਾਗਾ। ਤੇ ਮਥੁਰਾ ਤੋਂ ਬਾਈ ਜੇ ਤੁਸੀਂ ਇਕੱਲੇ ਜਾਣੇ ਹਨਾ, ਆਟੋ ਕਰਾ ਕੇ ਆਉਣੇ ਹੋ ਤਾਂ ਦੋ ਸੌ ਰੁਪਈਆ ਲੱਗੂਗਾ। ਜੇ ਤੁਸੀਂ ਕਿਸੇ ਦੇ ਨਾਲ ਦੋ ਚਾਰ ਜਾਣੇ ਹੋਗੇ ਤਾਂ ਪੰਜਾਹ ਰੁਪਈਏ ਲੱਗਣਗੇ। ਜੇ ਤੁਸੀਂ ਬੱਸ ਤੇ ਆਉਣੇ ਹੋਗੇ ਤਾਂ ਤਾਂ ਵੀ ਪੰਜਾਹ ਰੁਪਈਏ ਲੱਗਦੇ ਆ ਮਥੁਰਾ ਤੋਂ ਵਰਿੰਦਾਵਨ ਆਉਣ ਦੇ ਲਈ। ਇਸ ਮੰਦਿਰ ਦੇ ਬਾਈ ਦੋ ਗੇਟ ਆ ਗਏ। ਜਿਹੜੇ ਗੇਟ ਰਾਹੀਂ ਤੁਸੀਂ ਅੰਦਰ ਵੜੋਗੇ ਹਨਾ, ਉਸ ਗੇਟ ਰਾਹੀਂ ਤੁਸੀਂ ਬਾਹਰ ਨਹੀਂ ਆ ਸਕਦੇ। ਦੂਸਰੇ ਗੇਟ ਰਾਹੀਂ ਬਾਈ ਤੁਹਾਨੂੰ ਬਾਹਰ ਆਉਣਾ ਪਊਗਾ। ਇੱਕੋ ਹੀ ਰੋਡ ਤੇ ਬਾਈ ਇਹ ਦੋਨੋਂ ਗੇਟ ਲੱਗ ਜਾਂਦੇ ਆ। ਤੇ ਅੰਦਰ ਜਾਣ ਤੋਂ ਪਹਿਲਾਂ ਬਾਈ ਤੁਹਾਨੂੰ ਜੋ ਵੀ ਤੁਹਾਡਾ ਸਮਾਨ ਵਗੈਰਾ ਗਾ, ਤੁਸੀਂ ਨਾਲ ਕੁਝ ਵੀ ਨਹੀਂ ਲਿਜਾ ਸਕਦੇ। ਫੋਨ ਲੈ ਕੇ ਜਾ ਸਕਦੇ ਹੋਗੇ ਤੁਸੀਂ। ਆਪਦੀ ਕਿੱਟ ਵਗੈਰਾ ਹਨਾ, ਉਹ 'ਚ ਕੋਈ ਵੀ ਸਮਾਨ ਆ, ਉਹ ਇੱਥੇ ਬਾਹਰ ਜਮ੍ਹਾਂ ਕਰਾਉਣਾ ਪਊ ਖੱਬੇ ਹੱਥ। ਤੇ ਆਪਦੇ ਬੂਟ, ਚੱਪਲਾਂ, ਜੋੜੇ ਜੋ ਵੀ ਆ, ਉਹ ਵੀ ਤੁਹਾਨੂੰ ਇੱਥੇ ਖੱਬੇ ਹੱਥ ਤੁਹਾਡੇ ਜਮ੍ਹਾਂ ਹੋ ਜਾਣਗੇ ਜੀ, ਤੇ ਫਿਰ ਤੁਸੀਂ ਅੰਦਰ ਜਾ ਸਕੋਗੇ। ਤੇ ਬਾਈ ਮੰਦਿਰ ਦੇ ਅੰਦਰ ਹੀ ਰੈਸਟੋਰੈਂਟ ਹੈਗਾ, ਜਿਹਦੇ ਤੁਸੀਂ ਆਪਦਾ ਖਾਣਾ ਪੀਣਾ ਵੀ ਖਾ ਸਕਦੇ ਹੋ। ਤੇ ਜੇ ਕਿਸੇ ਨੇ ਬਾਈ ਰਾਤ ਕੱਟਣੀ ਆ ਤਾਂ ਕਮਰਾ ਵੀ ਮਿਲ ਜਾਂਦਾ ਗਾ। ਕਮਰਾ ਹੈਗਾ, ਕਮਰੇ ਦਾ ਰੇਟ ਆ ਜੀ ਤਿੰਨ ਹਜ਼ਾਰ ਤੋਂ ਜਿਹੜਾ ਸ਼ੁਰੂ ਹੋ ਜਾਂਦਾ ਗਾ। ਅੱਗੇ ਤੁਸੀਂ ਪੰਜ ਹਜ਼ਾਰ, ਸੱਤ ਹਜ਼ਾਰ ਆਪਦੇ ਹਿਸਾਬ ਦੇ ਨਾਲ ਕਮਰਾ ਲੈ ਸਕਦੇ ਹੋ। ਮੰਦਿਰ ਦੇ ਅੰਦਰ ਹੀ ਆ ਜਿਹੜਾ ਇਹ ਰੈਸਟੋਰੈਂਟ ਹੈਗਾ।
ਹੁਣ ਆਪਾਂ ਪਹੁੰਚ ਗਏ ਹਾਂ ਜੀ ਬਾਬਾ ਸ਼੍ਰੀ ਗੌਰੀ ਗੋਪਾਲ ਜੀ ਦੇ ਆਸ਼ਰਮ 'ਚ, ਤੇ ਥੱਲੇ ਜੀ ਹਾਲ ਬਣਿਆ ਹੋਇਆ ਹੈਗਾ ਤੇ ਹਾਲ ਦੇ ਵਿੱਚ ਸੰਗਤਾਂ ਦਾ ਜਿਹੜਾ ਇਕੱਠ ਬਹੁਤ ਹੈਗਾ, ਤੇ ਆਪਾਂ ਵੀ ਜਿਹੜਾ ਪੰਜ ਚਾਰ ਮਿੰਟ ਉਹਨਾਂ ਦੇ ਵਿਚਾਰ ਸੁਣ ਕੇ ਆਉਣੇ ਹੈਗੇ ਤੇ ਨਾਲੇ ਤੁਹਾਨੂੰ ਸੁਣਾਉਣੇ ਆ ਸਾਰਿਆਂ ਨੂੰ।
यहीं पर माँ को सब कुछ यहीं प्राप्त होता है और सबकी सेवा ये दास करता है। आपसे बस मेरी इतनी प्रार्थना है कि आप भी अपनी माँ के पास बैठिए और थोड़ा आप भी अपनी माँ से प्यार कीजिए। आप भी अपने हाथ से अपनी माँ को खिलाया करो। उसने अपने हाथ से खिलाया है ना आपको, तो कभी आप भी खिलाओ, कभी आप भी उसके पांव दबाओ, कभी आप भी उसके संग हंसो। आप लोग अपनी माँ के साथ बैठते भी नहीं आजकल, इतने बिजी हैं आप लोग, माँ बाप के लिए समय नहीं है, फुर्सत नहीं है। ये थोड़ा माँ के संग बैठा करो, माँ के संग बैठ के थोड़ा खिलाओ खाओ, जीवन का यही सुख है। इसलिए आप लोगों से मेरी प्रार्थना है कि माँ को ही परमात्मा जानो, ईश्वर मानो। गौरी गोपाल आश्रम में जितनी माएं हैं, आप सबके सहयोग से सावन का महीना चल रहा है, आप भी इन माँ को भोजन करवाइए कि इस माह में हम भी इन वृद्ध माँ।
ਹੁਣ ਆਪਾਂ ਬਾਈ ਜਾ ਰਹੇ ਆਂਗੇ ਬਾਂਕੇ ਬਿਹਾਰੀ ਮੰਦਿਰ 'ਚ। ਵਰਿੰਦਾਵਨ ਦਾ ਜਿਹੜਾ ਬਾਈ ਸਾਰਿਆਂ ਨਾਲੋਂ ਮੁੱਖ ਮੰਦਿਰ ਹੈਗਾ, ਇੱਥੇ ਸਾਰਿਆਂ ਨਾਲੋਂ ਬਾਈ ਜ਼ਿਆਦਾ ਇਕੱਠ ਹੁੰਦਾਗਾ ਸ਼ਨੀਵਾਰ ਤੇ ਐਤਵਾਰ ਨੂੰ। ਅੱਜ ਬਾਈ ਸ਼ਨੀਵਾਰ ਹੈ, ਬਹੁਤ ਜ਼ਿਆਦਾ ਇਕੱਠ ਹੈਗਾ ਤੇ ਆਪਾਂ ਚੱਲਦੇ ਹਾਂ ਜਲਦੀ ਜਲਦੀ ਬਾਈ ਦਰਸ਼ਨ ਕਰਕੇ ਆਉਣੇ ਹੈਗੇ।
ਬਾਂਕੇ ਬਿਹਾਰੀ ਮੰਦਿਰ 'ਚ ਜੀ ਆਪਾਂ ਦਰਸ਼ਨ ਕਰਕੇ ਆ ਗਏ ਆ। ਲਗਭਗ ਆਪਾਂ ਨੂੰ ਚਾਲੀ ਤੋਂ ਪੰਤਾਲੀ ਮਿੰਟ ਲੱਗੇ ਆ। ਰਸ਼ ਬਹੁਤ ਸੀਗਾ, ਸ਼ਨੀਵਾਰ ਐਤਵਾਰ ਬਾਈ ਬਹੁਤ ਜ਼ਿਆਦਾ ਰਸ਼ ਹੁੰਦਾਗਾ। ਤੇ ਇੱਕ ਗੱਲ ਦਾ ਧਿਆਨ ਰੱਖਣਾ ਬਾਈ, ਆਪਦੇ ਬੂਟ ਜਾਂ ਚੱਪਲਾਂ ਹਨਾ ਪਿੱਛੇ ਜਾਂ ਤਾਂ ਰੋਡ ਤੇ ਲਾ ਕੇ ਜਾਇਓ ਕਿਸੇ ਪਾਸੇ, ਤੇ ਨਹੀਂ ਬਾਈ ਆਪਦੀ ਗੱਡੀ ਗੁੱਡੀ ਹਨਾ ਜਿੱਥੇ ਵੀ ਜਿਹੜਾ ਕਮਰਾ ਹੁੰਦਾ ਉੱਥੇ ਲਾ ਕੇ ਜਾਇਓ। ਤੇ ਜੇ ਨਾਲ ਬੂਟ ਪਾ ਕੇ ਲੈ ਗਏ ਅੱਗੇ ਤਾਂ ਤੁਹਾਡੇ ਨਾ ਬੂਟ ਮਿਲਣ ਤੇ ਨਾ ਬਾਅਦ ਚ ਚੱਪਲਾਂ ਮਿਲਣ। ਉਦਾਂ ਹੀ ਕਿਉਂਕਿ ਜਿਹੜੇ ਗੇਟ ਜਾਓਗੇ ਬਾਈ ਤੇ ਉਹ ਗੇਟ ਵਾਪਸ ਨਹੀਂ ਆਉਣਾ, ਗੇਟ ਹੋਰ ਵਾਪਸ ਆਉਣਾ ਪੈਂਦਾਗਾ। ਤੇ ਫਿਰ ਤੁਹਾਨੂੰ ਉੱਥੇ ਇਕੱਠ ਬਹੁਤ ਹੁੰਦਾਗਾ, ਕੁਛ ਨਹੀਂ ਮਿਲਣਾ ਹੈਗਾ। ਤੇ ਜਾਂ ਰਾਹ 'ਚ ਇੱਕ ਅੱਧੀ ਦੁਕਾਨ ਵਾਲਾ ਕੋਈ ਉਹ ਡੱਬੇ ਜੇ ਰੱਖੀ ਬੈਠਾ ਹੁੰਦਾ, ਉਹਦੇ 'ਚ ਜਮ੍ਹਾਂ ਕਰਵਾ ਲੈਂਦਾ। ਤੇ ਇੱਕ ਗੱਲ ਹੋਰ ਬਾਈ, ਜਾਂਦਿਆਂ ਨੇ ਬਾਂਦਰਾਂ ਤੋਂ ਖਾਸ ਧਿਆਨ ਰੱਖਣਾ, ਆਪਦੀਆਂ ਐਨਕਾਂ, ਟੋਪੀ ਤੇ ਫੋਨ ਦਾ ਖਾਸ ਧਿਆਨ ਰੱਖਣਾ, ਉਹਦੀ ਲੈ ਜਾਂਦੇ ਆ ਨਾਲ ਦੀ ਨਾਲ, ਤੇ ਫਿਰ ਕੰਮ ਔਖਾ ਹੋ ਜਾਂਦਾਗਾ।
Hare Rama, Hare Rama, Rama Rama, Hare Hare.
Time ਹੋ ਗਿਆ ਬਾਈ ਸਵਾ ਨੌ ਦਾ, ਤੇ ਆਪਾਂ ਆਪਣੇ ਸਾਈਕਲ ਗੁਰੂ ਘਰ ਤੋਂ ਲਿਆਂਦੇ, ਆਪਣੇ ਕੋਲ ਹੀ ਹੈਗੇ, ਉਹ ਸਾਹਮਣੇ ਖੜੇ ਹੈਗੇ। ਤੇ ਇੱਧਰ ਲਿਖਿਆਗਾ ਬ੍ਰਿਜ ਵਾਸੀ। ਬਾਈ ਆਪਾਂ ਇੱਥੋਂ ਕਾਫੀ ਜਾਣਿਆਂ ਤੋਂ ਪੁੱਛਿਆ ਨਾ, ਕਾਫੀ ਲੋਕਾਂ ਨਾਲ ਗੱਲਬਾਤ ਕੀਤੀ ਬਾਈ ਇੱਥੋਂ ਦਾ ਖਾਣ ਪੀਣ ਦਾ ਕਿੱਥੋਂ ਮਸ਼ਹੂਰ ਹੈਗਾ। ਕਹਿੰਦੇ ਬਾਈ ਬ੍ਰਿਜ ਵਾਸੀ ਦੇ ਪੇੜੇ ਮਸ਼ਹੂਰ ਆ, ਤੇ ਹੋਰ ਵੀ ਕੀ ਮਸ਼ਹੂਰ ਹੈਗਾ ਉਹ ਆਪਾਂ ਨੂੰ ਅੰਦਰ ਜਾ ਕੇ ਪਤਾ ਲੱਗੂ ਕਿੱਦਾਂ ਦੀ ਗੱਲਬਾਤ ਹੈ। ਇਹ ਜਿਹੜੀ ਬਾਈ ਦੁਕਾਨ ਕਹਿ ਲਓ, ਰੈਸਟੋਰੈਂਟ, ਹੋਟਲ ਜੋ ਵੀ ਆ ਹਨਾ, ਇਹ ਜਿਹੜਾ ਬਾਈ ਇੱਥੋਂ ਦਾ ਮੇਨ ਮੰਦਿਰ ਹੈਗਾ ਬਾਂਕੇ ਬਿਹਾਰੀ, ਬਸ ਉਹਦੇ ਤੋਂ ਸੌ ਦੋ ਸੌ ਮੀਟਰ ਦੀ ਦੂਰੀ ਤੇ ਇਹ ਜਿਹੜਾ ਹੋਟਲ ਕੁਛ ਵੀ ਲਾ ਲਓ ਉਹ ਪੈਂਦਾ ਗਾ, ਦੁਕਾਨ ਪੈਂਦੀ ਹੈਗੀ। ਤੇ ਆਪਾਂ ਚੱਲਦੇ ਹਾਂ ਅੰਦਰ, ਕੀ ਗੱਲਬਾਤ ਹੈਗੀ ਚੈੱਕ ਕਰਦੇ ਆਂਗੇ। ਕਾਊਂਟਰ ਵਾਲੇ ਬਾਈ ਨੂੰ ਬਾਈ ਕਿਹਾ ਸੀਗਾ ਵੀ ਪੰਜਾਹ ਰੁਪਈਆਂ ਦੇ ਪੇੜੇ ਦੇ ਦੇ, ਪਰ ਮੰਨਿਆ ਨਹੀਂਗਾ, ਕਹਿੰਦਾ ਇੱਕ ਸੌ ਪੈਂਤੀ ਰੁਪਈਆਂ ਦੇ ਲੈਣੇ ਪੈਣਗੇ, ਉਹ ਵੀ ਪਾਈ ਆ। ਤੇ ਫਿਰ ਆਪਾਂ ਬਾਈ ਪਰਚੀ ਜੀ ਕਟਾ ਲਈ ਇੱਕ ਸੌ ਪੈਂਤੀ ਰੁਪਈਆਂ ਦੀ, ਤੇ ਚੈੱਕ ਕਰਦੇ ਆ ਹੁਣ ਕੀ ਗੱਲਬਾਤ ਆ ਬਾਈ, ਕਿੱਦਾਂ ਦੇ ਪੇੜੇ ਹੁੰਦੇ ਆ। ਸੰਦੀਪ, ਤੂੰ ਪਹਿਲਾਂ ਕਦੇ ਪੇੜੇ ਖਾਧੇ ਆ?
ਆਪਣੇ ਉੱਧਰ ਤਾਂ ਖਾਧੇ ਆ, ਪਰ ਇੱਥੋਂ ਦੇ ਮਸ਼ਹੂਰ ਆ ਵਰਿੰਦਾਵਨ ਦੇ ਕਹਿੰਦੇ ਪੇੜੇ।
ਆ ਇੱਥੋਂ ਦੇ ਮਸ਼ਹੂਰ ਆ ਨਾ, ਮੈਂ ਤਾਂ ਕਦੇ ਖਾਧੇ ਨਹੀਂਗੇ, ਮੈਨੂੰ ਤਾਂ ਇਹ ਨਹੀਂ ਪਤਾ ਕਿੱਦਾਂ ਦੇ ਹੁੰਦੇ, ਦੇਖਦੇ ਆ ਹੁਣ ਫਿਰ।
ਹਾਂ ਹਾਂ, ਤੇ ਖਾ ਕੇ ਤੁਹਾਨੂੰ ਦੱਸਦੇ ਆ ਕਿੱਦਾਂ ਦੇ ਹੁੰਦੇ ਆ।
ਆ ਲਓ ਬਾਈ,
ਕਿਉਂ ਕਿਵੇਂ?
ਮਿਹਰਬਾਨੀ ਜੀ। ਆ ਜਾ ਸੰਦੀਪ ਕਰਾਂ ਖੋਲ ਖੋਲ ਕੇ ਰਨ ਕਰਦੇ ਆ ਚੈੱਕ।
ਹਾਏ ਹਾਏ ਹਾਏ,
ਪੇੜੇ ਅੱਜ ਆਪਣੇ ਕਰਮਾਂ 'ਚ ਹੈਗੇ ਸੀਗੇ।
ਲੈ ਲੈ ਪੂਰੀ ਗੱਲਬਾਤ ਹੈ।
ਆਪਣੇ ਫਿਰ ਪੰਜਾਬੀ ਸੌਦੇ ਕਰ ਲਓ। ਇਹਦੇ ਨਾਲ ਘੁਰਨ ਲੱਗ ਪਊ ਪਹਿਲਾਂ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਲਿਆਓ ਜੀ, ਲਿਆਓ।
ਹੂੰ।
ਇਹ ਆ ਬਾਈ ਵਰਿੰਦਾਵਨ ਦੇ ਪੇੜੇ ਮਸ਼ਹੂਰ। ਸੰਦੀਪ ਕਰੋ ਫਿਰ ਚੈੱਕ ਕਰਕੇ ਮਾੜਾ ਦੱਸੋ ਕਿਵੇਂ ਲੱਗੇ,
ਇਹ ਤਾਂ ਨਹੀਂ ਖਾਦੇ ਬਈ ਮੈਂ ਮੈਂ ਪੇੜੇ ਉਹ ਚਿੱਟੇ ਜਿਹੇ, ਚਿੱਟੇ ਜ਼ਰੂਰ ਖਾਦੇ ਆ।
ਕੀ ਗੱਲਬਾਤ ਹੈ?
ਬਈ ਮੈਂ ਕਹਿੰਦਾ ਗੱਲਬਾਤ ਤਾਂ ਓਕੇ ਸੱਚੀ।
ਪੱਕੀ ਗੱਲ ਹੈ? ਹੈਂ, ਵਧੀਆ ਪੂਰਾ ਪੇੜਾ ਪੰਜ ਸੌ ਵੀਹ ਰੁਪਏ ਕਿਲੋ ਆ ਬਾਈ। ਇਹ ਆਪਾਂ ਨੂੰ ਪਾਈਆ ਦਿੱਤੇ ਇੱਕ ਸੌ ਪੈਂਤੀ ਰੁਪਈਆਂ ਦੇ। ਇੱਥੇ ਨਾ ਦੁਕਾਨ 'ਚ ਇਹਨਾਂ ਦੀ ਤੇ ਥਾਂ ਥਾਂ ਤੇ ਲਿਖਿਆ ਹੋਇਆ ਪੇੜਾ ਪੰਜ ਸੌ ਵੀਹ, ਬਾਕੀਆਂ ਹੋਰ ਆਈਟਮਾਂ ਵੀ ਲਿਖੀਆਂ ਪਰ ਪੇੜੇ ਦੀ ਥੋੜੀ ਜਿਹੀ ਜ਼ਿਆਦਾ ਐਡ ਕੀਤੀ ਹੋਈ ਆ ਤੇ ਇਹੀ ਫਿਰ ਮਸ਼ਹੂਰ ਹੋਊਗਾ ਇਹਨਾਂ ਦਾ ਜ਼ਿਆਦਾ, ਜਿਹੜਾ ਮੇਨ ਆਈਟਮ ਇਹੀ ਹੈਗੀ।
ਵੈਸੇ ਵੀ ਕਹਿੰਦੇ ਵਰਿੰਦਾਵਨ ਦਾ ਪੇੜਾ ਮਸ਼ਹੂਰ ਹੀ ਹੁੰਦਾ, ਪਰ ਮੈਂ ਛੋਟੇ ਚਿੱਟੇ ਪੇੜੇ ਖਾਦੇ ਆ, ਇਹ ਨਹੀਂ ਪੇੜਾ ਖਾਦਾ ਸੀ, ਮੈਨੂੰ ਲੱਗਿਆ ਵੀ ਉਹੀ ਆ, ਪਰ ਇਹ ਤਾਂ ਲਾਜਵਾਬ ਗੱਲਬਾਤ ਆ।
ਹਾਂ ਠੀਕ ਹੈ ਜੀ, ਠੀਕ।
ਹਾਂ ਹਾਂ ਬਿੱਟੂ ਬਾਈ, ਕੀ ਗੱਲਬਾਤ ਹੈ? ਹੁਣ ਤੁਸੀਂ ਵੀ ਦੱਸ ਦਿਓ।
ਨਹੀਂ ਯਾਰ ਠੀਕ ਆ ਗੱਲਬਾਤ ਆ।
ਹੈਂ, ਇੱਕ ਸੌ ਪੈਂਤੀ ਇੱਕ ਸੌ ਪੈਂਤੀ ਰੁਪਈਆਂ ਦਾ ਲਾਏ ਦਾ ਹੱਕ ਆ ਗਿਆ, ਮੁੱਲ ਮੋੜਦੇ ਆ,
ਹਾਂ ਵਧੀਆ ਪੂਰਾ ਮੁੱਲ ਮੋੜਦੇ ਆ, ਜਿਵੇਂ ਆਪਣਾ ਵਧੀਆ ਖੋਆ ਨਹੀਂ ਹੁੰਦਾ, ਹਾਂ ਹਾਂ ਪੂਰਾ ਵਧੀਆ ਹੁੰਦਾਗਾ, ਉਹਦੇ ਵਾਂਗੂ ਆ ਬਿਲਕੁਲ
ਘਰੇ ਮਤਲਬ ਬਣਾਇਆ ਵਾ ਨਾ। ਠੀਕ ਹੈ, ਤਾਂ
ਵੀ ਪੂਰੇ ਟੇਸਟੀ ਹੈਗਾ। ਉਹੀ ਗੱਲਬਾਤ ਨਹੀਂ ਹੈਗੀ ਵੀ ਉਹੀ ਹੈ। ਜੇ ਆਪਾਂ ਇਹ ਬੇਕਾਰ ਹੁੰਦੇ ਜਮਾ ਤਾਂ ਆਪਾਂ ਇੱਥੇ ਕਹਿੰਦੇ ਵੀ ਇਹ ਬੇਕਾਰ ਆ ਜਮਾ, ਪਰ ਇਹ ਠੀਕ ਆ, ਵਧੀਆ ਟੇਸਟੀ ਹੈਗੇ ਵਧੀਆ।
ਵੀ ਇੱਕ ਸੌ ਪੈਂਤੀ ਰੁਪਈਆਂ ਦਾ ਲਾਇਆ ਹੱਕ ਆਇਆ।
ਹਾਂ ਜੇ ਕੋਈ ਵਰਿੰਦਾਵਨ ਆਉਂਦਾਗਾ ਤਾਂ ਬ੍ਰਿਜ ਵਾਸੀ ਤੋਂ ਪੇੜੇ ਇੱਕ ਵਾਰੀ ਜ਼ਰੂਰ ਖਾ ਕੇ ਜਾਇਓ, ਵਧੀਆ ਗੱਲਬਾਤ ਹੈਗੀ।
ਠੀਕ ਹੈ, ਤੇ ਆਪਾਂ ਵੀ ਹੁਣ ਛਕਦੇ ਹਾਂ, ਰੱਖ ਰੱਖਿਆ।
ਪੇੜਾ ਬਾਈ ਆਪਾਂ ਖਾ ਲਿਆ, ਇੱਕ ਹੁੰਦਾ ਪੇੜਾ ਤੇ ਆਪਾਂ ਖਾਦਾ ਟੀਟਾ ਪੇੜਾ, ਤੇ ਇੱਕ ਸੌ ਪੈਂਤੀ ਰੁਪਈਆ ਦਾ ਮੁੱਲ ਮੁੜ ਗਿਆ। ਤੇ ਆਪਾਂ ਬਾਈ ਨਾਲ ਗੱਲਬਾਤ। ਹੈਲੋ ਬਾਈ, ਕੈਸੇ ਹੋ?
भाई हम तो ठीक है, आप सुनाइए।
बहुत बढ़िया भाई, क्या नाम है आपका?
मेरा नाम अतुल कश्यप।
क्या नाम भाई?
अतुल कश्यप।
ठीक है भाई, मुझे समझ तो नहीं आया, माफ करना। आ, पेड़े के अलावा आपके पास और कौन सी अच्छी आइटम है खाने के लिए?
हमारी मेवा लड्डू, ड्राई फ्रूट्स लड्डू होते हैं ये वाले, और सीजन ड्राई फ्रूट लड्डू ये ग्यारह सौ रुपये किलो है।
ये कौन से लड्डू है? इसका क्या रेट है भाई? ग्यारह सौ रुपये किलो।
और
बाकी भाई अच्छी होंगे फिर तो।
सीजन के हिसाब से हमारी फैनी है, घेवर है, मलाई घेवर होता है जो।
मलाई घेवर।
हाँ जी, ये सादा घेवर है।
और ये भाई सादा घेवर,
हाँ जी, और मलाई घेवर आगे लगा हुआ है।
वो भी दिखाइए हमें, मलाई घेवर भी भाई।
ये होता है मलाई घेवर अपना,
मलाई घेवर जी, इसका क्या प्राइस है?
ये सात सौ रुपये के जी।
ये सात सौ रुपये के जी। और जो सिंपल वाला है
वो भी सात सौ रुपये के जी है।
वो भी सात सौ रुपये के जी है।
हाँ जी, और पतीसा हमारा भी बहुत पेड़े की तरह ही फेमस है ये भी।
पतीसा भी इतना फेमस है, उसका क्या प्राइस है भैया?
इसका है तुम्हारा छः सौ रुपये के जी।
छः सौ रुपये के जी। तो ब्रिजवासी वालों भाई बड़े अच्छे अच्छे प्राइस के साथ अच्छी अच्छी आइटमें लगा रखी है। एक बार जरूर आके ट्राई करना आप। अगर आपको मेरी हिंदी भी अच्छी लग रही हो तो कमेंट जरूर करना। शुक्रिया भाई, धन्यवाद। ਟਾਈਮ ਬਾਈ ਸਵਾ ਦਸ ਹੋ ਗਏ ਤੇ ਆਪਾਂ ਖੜੇ ਆ ਪ੍ਰੇਮ ਮੰਦਿਰ ਦੇ ਅੱਗੇ। ਇਹ ਮੰਦਿਰ ਆ ਬਾਈ ਜਿਹੜਾ ਇਹ ਸ਼੍ਰੀ ਪ੍ਰੇਮਾਨੰਦ ਮਹਾਰਾਜ ਜੀ ਦਾ ਗਾ। ਤੇ ਜਿਹੜੀਆਂ ਬਾਈ ਤੁਸੀਂ ਆਹ ਥੱਲੇ ਸੰਗਤਾਂ ਬੈਠੀਆਂ ਦੇਖਦੇ ਹੋ ਨਾ, ਇਹ ਬਾਈ ਉਹਨਾਂ ਦੇ ਦਰਸ਼ਨ ਕਰਨ ਆਈਆਂ ਨੇ। ਤੇ ਬਾਈ ਦਰਸ਼ਨ ਜਿਹੜੇ ਹੋਣਗੇ ਸਵੇਰੇ ਬਾਈ ਦੋ ਵਜੇ ਜਿਹੜੇ ਸੰਤ ਬਾਹਰ ਆਉਂਦੇ ਹੈਗੇ ਤੇ ਪ੍ਰੇਮ ਮੰਦਿਰ ਤੋਂ ਲੈ ਕੇ ਪਰਿਕਰਮਾ ਕਰਦੇ ਹੋਏ ਕੇਲੀ ਕੁੰਜ ਮੰਦਿਰ ਹੈਗਾ ਜਿਹੜਾ ਇਸੇ ਸ਼ਹਿਰ ਦੇ ਵਿੱਚ ਹੀ ਪੈਂਦਾਗਾ, ਵਰਿੰਦਾਵਨ ਦੇ ਵਿੱਚ ਹੀ, ਉੱਥੋਂ ਤੱਕ ਜਾਂਦੇ ਹੈਗੇ ਬਾਈ ਸਵੇਰੇ ਦੋ ਵਜੇ। ਤੇ ਇਹ ਸਾਰੀਆਂ ਸੰਗਤਾਂ ਅੱਜ ਇੱਥੇ ਹੀ ਰਾਤ ਕੱਟਣਗੀਆਂ। ਆਪਣੇ ਵੀ ਆਪਣੇ ਕੋਲੇ ਸਾਈਕਲ ਇੱਥੇ ਹੀ ਆਗੇ ਤੇ ਆਪਾਂ ਵੀ ਰਾਤ ਜਿਹੜੀ ਇੱਥੇ ਹੀ ਕੱਟਾਂਗੇ। ਅੱਜ ਦਾ ਜਿਹੜਾ ਵਰਿੰਦਾਵਨ ਦਾ ਨਾ ਆਪਾਂ ਸਾਰਾ ਕੁਝ ਫਤਿਹ ਇਸ ਵੀਡੀਓ ਦੇ ਵਿੱਚ ਕਰ ਹੀ ਦੇਣਾਗਾ। ਤੇ ਟਾਈਮਿੰਗ ਵਗੈਰਾ ਆਪਾਂ ਦੱਸਦੇ ਆਂ ਬਾਈ, ਉੱਥੇ ਲਿਖੀ ਹੋਈ ਆ ਇਹ ਮੰਦਿਰ ਕਿਹੜੇ ਟਾਈਮ ਖੁੱਲਦਾ ਤੇ ਕਿਹੜੇ ਟਾਈਮ ਬੰਦ ਰਹਿੰਦਾਗਾ। ਇੱਕ ਵਾਰੀ ਥੋੜੀ ਲਾਈਟ ਆ ਜਾਣ ਦਿਓ, ਲਾਈਟ ਉੱਡ ਗਈ ਬਾਈ। ਹੁਣ ਦੱਸਦੇ ਆਂ ਬਾਈ ਤੁਹਾਨੂੰ ਆਪਾਂ ਇਹ ਮੰਦਿਰ ਕਿਹੜੇ ਟਾਈਮ ਖੁੱਲਦਾਗਾ ਤੇ ਕਿਹੜੇ ਟਾਈਮ ਬੰਦ ਰਹਿੰਦਾਗਾ। ਆ ਸਾਰਾ ਸਾਰਾ ਕੁਝ ਲਿਖਿਆ ਹੋਇਆਗਾ। ਪ੍ਰੇਮ ਮੰਦਿਰ ਇਹ ਬਾਈ ਦਰਸ਼ਨ ਆਰਤੀ ਕਹਿੰਦੇ ਸਵੇਰੇ ਸਾਢੇ ਅੱਠ ਹੁੰਦੀ ਆ ਤੇ ਭੋਗ ਲਿਖਿਆ ਗਿਆ ਗਿਆਰਾਂ ਵਜੇ। ਐਦੂ ਬਾਅਦ ਲਿਖਿਆ ਗਾ ਸ਼ਾਇਨ ਆਰਤੀ ਬਾਰਾਂ ਵਜੇ ਤੇ ਐਦੂ ਬਾਅਦ ਕਹਿੰਦੇ ਗੇਟ ਭਾਈ ਬੰਦ ਹੋ ਜਾਂਦਾਗਾ। ਤੇ ਆਥਣ ਵੇਲੇ ਬਾਈ ਸਾਢੇ ਚਾਰ ਹੁੰਦੀ ਆ ਆਰਤੀ ਦਰਸ਼ਨ, ਭੋਗ ਸਾਢੇ ਪੰਜ ਤੇ ਸ਼ਾਇਨ ਆਰਤੀ ਅੱਠ ਵੱਜ ਕੇ ਦਸ ਮਿੰਟਾਂ ਤੇ ਆਥਣ ਦਾ ਬਾਈ ਇਹ ਸਾਰਾ ਗੱਲਬਾਤ। ਤੇ ਸਾਢੇ ਅੱਠ ਫੇਰ ਗੇਟ ਬੰਦ ਕਰ ਦਿੰਦੇ ਹੈਗੇ। ਤੇ ਮੰਦਰ ਕਣੀ ਬਾਈ ਆਪਾਂ ਇੱਕ ਝਾਤੀ ਮਾਰ ਲਗੇ, ਕਿੱਦਾਂ ਮਾਰ ਗਏ। ਆਹ ਲਓ ਜੀ ਪ੍ਰੇਮ ਮੰਦਰ। ਆਓ ਸਾਹਮਣੇ ਬਾਈ ਗੱਡੀਆਂ ਲਾਤੀਆਂ ਆਪਾਂ ਰੋਡ ਦੇ ਉੱਤੇ ਤੇ ਇਧਰਲੇ ਪਾਸੇ ਸੜਕ ਦੇ ਕਿਨਾਰੇ ਆਪਣਾ ਬੈੱਡ ਲੱਗਿਆ ਹੋਇਆਗਾ। ਆ ਸੰਦੀਪ ਦਾ ਜੀ ਤੇ ਆ ਆਪਣਾ ਬੈੱਡ ਆ। ਤੇ ਨਿਸ਼ੂ ਤੇ ਹਰਪਾਲ ਹਜੇ ਦੂਜੇ ਮੰਦਰਾਂ ਦੇ ਵਿੱਚ ਫਿਰਦੇ ਹੈਗੇ, ਉਹ ਇੱਧਰ ਆਉਂਦੇ ਹੈਗੇ, ਬਸ ਆਉਣ ਵਾਲੇ ਹੋਣਗੇ। ਤੇ ਹੁਣ ਆਪਾਂ ਜਲਦੀ ਤੋਂ ਜਲਦੀ ਬਸ ਤੁਹਾਨੂੰ ਦੋ ਵਜੇ ਮਿਲਦੇ ਆਂ ਜੀ, ਰਾਤ ਦੇ ਦੋ ਵਜੇ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈ। ਟਾਈਮ ਹੋ ਗਏ ਸਵੇਰ ਦੇ ਸਾਢੇ ਚਾਰ ਤੇ ਜਿਹੜੇ ਬਾਈ ਸੰਤ ਮਹਾਰਾਜ ਜੀ ਆ ਹਨਾ, ਜਿਨ੍ਹਾਂ ਦੇ ਤੁਸੀਂ ਹੁਣੀ ਦਰਸ਼ਨ ਕਰਕੇ ਹਟੇ ਹੋ, ਇਹ ਦੋ ਵਜੇ ਨਹੀਂ ਆਉਂਦੇ, ਸਹੀ ਚਾਰ ਵਜੇ ਜਿਹੜੀ ਇਹਨਾਂ ਦੀ ਪਰਿਕਰਮਾ ਸ਼ੁਰੂ ਹੁੰਦੀ ਹੈਗੀ। ਤੇ ਪਰ ਬਾਈ ਜਿਹੜੀਆਂ ਸੰਗਤਾਂ ਆਈਆਂ ਉਹ ਰਾਤ ਨੂੰ ਹੀ ਪਹਿਲਾਂ ਹੀ ਖੜ ਜਾਂਦੀਆਂ, ਸੱਤ ਵਜੇ ਤੋਂ ਲਾਈਨਾਂ 'ਚ ਲੱਗ ਕੇ ਖੜ ਜਾਂਦੀਆਂ ਹੈਗੀਆਂ ਵੀ ਦਰਸ਼ਨ ਕਰਨ ਵਾਸਤੇ, ਬਾਅਦ 'ਚ ਇਕੱਠ ਜ਼ਿਆਦਾ ਹੋ ਜਾਂਦਾ ਗਾ। ਇਸ ਕਰਕੇ ਅੱਜ ਦੀ ਵੀਡੀਓ ਜੀ ਆਪਾਂ ਇੱਥੇ ਹੀ ਸਵੇਰੇ ਸਾਢੇ ਚਾਰ ਵਜੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।